ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਕੱਲ੍ਹ ਕਿ ਪਰਸੋਂ ਨਾ ਵੀਰਵਾਰ ਨੂੰ ਸ਼- ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ ਭਾਨੇ ਸਿੱਧੂ ਨੇ ਇਕੱਠ ਕਰਿਆ। ਜਿਹੜੇ ਏਜੰਟ ਹੈ ਨਾ, ਅੱਸੀ ਪਰਸੈਂਟ ਜਿਹੜੇ ਏਜੰਟ ਹੈ ਬੱਚਿਆਂ ਨੂੰ ਬਾਹਰ ਭੇਜਦੇ ਹੈ ਡਾਕੂ ਤੇ ਲੋਕਾਂ ਦੀ ਲੁੱਟ ਖਸੁੱਟ ਕਰਕੇ, ਕਿਉਂਕਿ ਇਹ ਗੱਲ ਆਪਾਂ ਤਾਂ ਕਹਿ ਰਹੇ ਹਾਂ, ਵੀਹ ਪੱਚੀ ਪਰਸੈਂਟ ਬੰਦੇ ਬਹੁਤ ਅੱਛੇ ਹੈ ਜਿਹੜੇ ਲਾਇਸੈਂਸ ਹੋਲਡਰ ਹੈ, ਜਿਨ੍ਹਾਂ ਕੋਲੇ ਸਰਕਾਰਾਂ ਵੱਲੋਂ ਮਾਨਤਾ ਪ੍ਰਾਪਤ ਲਾਇਸੈਂਸ ਹੈ, ਆਪਦੇ ਦਫ਼ਤਰ ਖੋਲ੍ਹ ਕੇ ਬੈਠੇ ਆ ਤੇ ਬੱਚਿਆਂ ਨੂੰ ਵੀਜ਼ਾ ਵਗੈਰਾ ਲਗਾ ਕੇ ਬਾਹਰ ਅੱਛੇ ਤਰੀਕੇ ਨਾਲ ਭੇਜ ਵੀ ਰਹੇ ਹੈ, ਉਹਨਾਂ ਦਾ ਧੰਨਵਾਦ ਹੈ। ਪਰ ਜਿਹੜੇ ਸੱਤਰ ਤੋਂ ਅੱਸੀ ਪਰਸੈਂਟ ਡਾਕੂ ਏਜੰਟ ਹੈ, ਉਹ ਕਿਉਂ ਹੈ ਕਿ ਜਿਹੜੇ ਲੋਕਾਂ ਦਾ ਪੈਸਾ ਉਹਨਾਂ ਨੇ ਬਰਬਾਦ ਕੀਤਾ, ਠੱਗੀ ਮਾਰੀ ਹੈ ਜਿਨ੍ਹਾਂ ਨਾਲ, ਔਰ ਠੱਗੀ ਕਿਵੇਂ ਸਾਬਤ ਹੋਈ ਕਿ ਲੋਕਾਂ ਕੋਲੇ ਐਫ ਆਈ ਆਰ ਹੋਈਆਂ ਹੋਈਆਂ, ਐਫ ਆਈ ਆਰ ਦੀਆਂ ਕਾਪੀਆਂ ਲੈ ਕੇ ਅਨੇਕਾਂ ਹੀ ਲੋਕ ਆਮ ਹੀ ਪਿੰਡਾਂ 'ਚ, ਸ਼ਹਿਰਾਂ 'ਚ ਘੁੰਮਦੇ ਵੇਖੇ ਜਾ ਸਕਦੇ ਆ। ਬਹੁਤ ਸਾਰੇ ਡਾਕੂ ਏਜੰਟ ਅੰਦਰ ਵੀ ਹੈ। ਕਿਉਂ ਅੰਦਰ ਹੈ? ਜਿਹੜਾ ਰੁਦਰਾਕਸ਼ ਵਾਲਾ ਸੀ, ਉਹ ਭਾਨੇ ਸਿੱਧੂ ਨੂੰ ਫਾਰਚੂਨਰ ਦੇਣ ਆਇਆ ਸੀ। ਜੇ ਉਹ ਸੱਚਾ ਸੀ, ਇੱਕ ਨੰਬਰ 'ਚ ਕੰਮ ਸੀ, ਇੱਕ ਹੋਰ ਸੀ ਗੰਜਾ ਜਿਹਾ ਪਿੱਛੇ ਜੇ ਬੋਲਦਾ ਸੀ ਜਦੋਂ ਭਾਨੇ ਤੇ ਪਰਚਾ ਹੋਇਆ, ਉਹ ਕਿੱਧਰ ਗਏ ਹੁਣ? ਯਾਰ, ਤੁਸੀਂ ਆਪਦੀ ਜਮਾਤ ਨੂੰ, ਆਪਦੇ ਕਲੀਗਸ ਨੂੰ, ਆਪਦੇ ਨਾਲਦਿਆਂ ਨੂੰ ਤਾਂ ਡਿਫੈਂਡ ਕਰੋ। ਜੇ ਉਹ ਸੱਚੇ ਤਾਂ ਡਿਫੈਂਡ ਕਰੋ, ਪਰ ਇਹ ਨਹੀਂ ਕਿ ਤੁਸੀਂ ਕਿਸੇ ਵਿਕਾਊ ਚੈਨਲਾਂ ਤੇ ਬੈਠ ਕੇ, ਕਿਸੇ ਟਾਊਟ ਮੀਡੀਆ ਤੇ ਬੈਠ ਕੇ ਤੇ ਇੱਕ ਬੰਦੇ ਦਾ ਕਰੈਕਟਰ ਅਸੈਸੀਨੇਸ਼ਨ ਕਰੀ ਜਾਓ। ਭਾਨੇ ਸਿੱਧੂ ਤੇ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ, ਜਿਹੜੀਆਂ ਉਹਦੇ ਵਿੱਚ ਕਮੀਆਂ ਹੈ ਉਹ ਅਲੱਗ ਚੀਜ਼ ਹੈ। ਪਰ ਮਿੱਤਰੋ, ਇਹ ਸਿਉਂਕ ਸੀ ਇੱਕ ਵਿਦਿਆਰਥੀਆਂ ਨੂੰ। ਪਹਿਲਾਂ ਤਾਂ ਉਹ ਜੈਨੋਸਾਈਡ ਹੋਇਆ, ਫਿਰ ਸਮੈਕ ਵਰਗੀ ਚੀਜ਼ ਆਈ, ਫਿਰ ਆ ਗਈਆਂ ਰੈਸਕਫ, ਕੋਰੈਕਸ, ਐਕਸੀਪਲੋਨ ਤੇ ਮਤਲਬ ਖੰਘ ਵਾਲੀ ਦਵਾਈ ਜਿਹੜੀ ਉਹ ਜਵਾਨੀ ਕੈਰੀ ਸੋਮਾ ਖਾ ਕੇ ਤੁਰਦੀ ਬਣੀ। ਫਿਰ ਵਿੱਚ ਹੀ ਨਾਲ ਆ ਸ਼ੁਰੂ ਕਰਤਾ ਜਿਹਨੂੰ ਸਮਾਨ ਕਹਿੰਦੇ ਆ, ਚਿੱਟਾ ਕਹਿ ਲਓ। ਇਹ ਸ਼ੁਰੂ ਹੋ ਗਿਆ ਜਵਾਨੀ ਦਾ ਮਲੀਆ ਮੇਟ ਕਰਨ ਵਾਸਤੇ। ਨਾਲ ਨਾਲ ਜਿਹੜੇ ਕੁਝ ਬਚ ਗਏ, ਜਿਵੇਂ ਸੱਪਣੀ ਦੇ ਗੋਲ ਕੁੰਡਲ ਦੇ ਵਿੱਚੋਂ ਬਚ ਜਾਂਦੇ ਆ ਜਿਹੜੇ ਜਿਹੜੇ ਇਹਨਾਂ ਦੇ ਜਾਲ ਚੋਂ ਬਚ ਗਏ, ਜਿਵੇਂ ਬਾਈ ਦੀਪ ਸਿੱਧੂ ਆਂਹਦਾ ਹੁੰਦਾ ਸੀ ਡੀਪ ਸਟੇਟ ਦੇ, ਜਿਹੜੇ ਜਾਲ ਚੋਂ ਬਚ ਗਏ ਨਾ ਮਿੱਤਰੋ, ਉਹਨਾਂ ਨੂੰ ਕਹਿਤਾ ਕਿ ਖੇਤੀ ਤਾਂ ਕਿਹੜਾ ਧੰਦਾ ਹੈ, ਇਹ ਤਾਂ ਫੇਲ ਸੌਦਾ ਹੈ, ਇੱਥੇ ਤਾਂ ਰਹਿਣ ਵਾਲਾ ਮਾਹੌਲ ਹੀ ਨਹੀਂ ਬਾਈ। ਕਿਉਂਕਿ ਬੱਚਿਆਂ ਨੂੰ ਪੱਚੀ ਸਾਲ ਦੀ ਉਮਰ 'ਚ ਤਾਂ ਅਕਲ ਆਉਣੀ ਸ਼ੁਰੂ ਹੁੰਦੀ ਹੈ ਤੇ ਪੰਦਰਾਂ ਸਾਲ ਦਾ ਜਵਾਕ ਘਰੇ ਆਪਦੇ ਮਾਂ ਪਿਓ ਨੂੰ ਮੱਤ ਦੇਣ ਲੱਗ ਜਾਂਦਾ ਵੀਡੀਓ ਵੇਖ ਕੇ। ਹੁਣ ਵੀਡੀਓ 'ਚ ਅੱਸੀ ਪਰਸੈਂਟ ਗੱਪ ਹੁੰਦਾ, ਗੱਲ ਫੇਰ ਉੱਥੇ ਆ ਗਈ। ਇਹਨਾਂ ਨੇ ਪ੍ਰਮੋਸ਼ਨ ਕਰ ਕਰਕੇ, ਐਡ ਲਾ ਕੇ, ਤੁਹਾਡੀ ਲੋਕੇਸ਼ਨ ਲਾ ਕੇ ਵਾਰੀ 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 ਤੁਹਾਡੇ ਅੱਗੇ ਉਹ ਵੀਡੀਓ ਆਈ ਜਾਣੀ ਹੈ। ਇਹਨਾਂ ਨੇ ਤਾਂ ਐਡ ਲਾ ਕੇ ਛੱਡ ਦੇਣੀ ਹੈ ਸਪਾਂਸਰਡ ਕਰਕੇ। ਉੱਤੇ ਲਿਖਿਆ ਹੁੰਦਾ ਨਾ ਮਿੱਤਰੋ ਜਿਹਦੇ ਸਪਾਂਸਰਡ, ਉਹ ਇਹਨਾਂ ਨੇ ਸਪਾਂਸਰਡ ਕਰੀ ਹੁੰਦੀ ਹੈ, ਉਹਦੇ 'ਤੇ ਐਡ ਲੱਗੀ ਹੁੰਦੀ ਹੈ। ਐਡ ਕਿੱਥੋਂ ਆਉਂਦੀ ਹੈ? ਤਾਂ ਨੌਜਵਾਨੀ ਨੇ ਇਹ ਵੀਡੀਓਜ਼ ਵੇਖੀਆਂ ਹੁੰਦੀਆਂ। ਇੱਕ ਆਪਣੇ ਨੇੜੇ ਦਾ ਸੱਜਣ ਹੈ, ਉਹ ਮੁੰਡਾ ਇੱਕ ਨੰਬਰ 'ਚ ਜਾਂਦਾ ਸੀ ਯੂਕੇ, ਕੈਨੇਡਾ, ਨਹੀਂ ਗਿਆ, ਸਾਲ ਹੋ ਗਿਆ। ਡੌਂਕੀ ਲਾ ਕੇ ਕਹਿੰਦਾ ਅਮਰੀਕਾ ਜਾਣਾ ਤੇ ਜਾਣਾ ਵੀ ਡੌਂਕੀ ਲਾ ਕੇ ਹੈ, ਤੇ ਵੀਡੀਓ ਵੀ ਡੌਂਕੀ ਵਾਲੀਆਂ ਹੀ ਵੇਖਦਾ ਰਿਹਾ ਕਰੇ ਸਾਰਾ ਦਿਨ ਰੀਲਾਂ। ਬਾਈ ਤੇਈ ਸਾਲ ਦਾ ਹੋਣਾ, ਗਿਆ ਡੌਂਕੀ ਲਾ ਕੇ, ਉੱਥੇ ਚਾਚੇ ਡਰਮ ਟਰੰਪ ਨਾਲ ਪੰਗਾ ਪੈ ਗਿਆ। ਉਹਨਾਂ ਨੇ ਮੈਕਸੀਕੋ ਦੇ ਜੰਗਲਾਂ 'ਚੋਂ ਨਿਕਲਦੇ ਚੱਕ ਲਏ ਤੇ ਹੁਣ ਉੱਥੇ ਕੋਈ ਕੈਂਪ ਹੈ, ਉੱਥੇ ਕੈਦ ਬੈਠਾ ਨੌਜਵਾਨ ਮੁੰਡਾ ਜਿਹੜਾ ਚਾਲੀ ਤੋਂ ਪੰਜਾਹ ਲੱਖ ਲਾ ਕੇ ਗਿਆ, ਫਿਰੋਜ਼ਪੁਰ ਕੋਲੇ ਪਿੰਡ ਹੈ। ਦੱਸੋ, ਸਮਝ ਗਏ ਨਾ? ਐਂ ਜਵਾਨੀ ਘਿਰਦੀ ਹੈ। ਕਹਿਣ ਤੋਂ ਭਾਵ ਕਿ ਇਹ ਚੱਲ ਰਿਹਾ ਸੀ ਧੰਦਾ, ਵਿੱਚ ਇਹ ਸਿਉਂਕ ਛੱਡਤੀ। ਚਿੱਟੇ ਨਾਲੋਂ ਭੈੜਾ ਕੰਮ ਹੈ ਜਿਹੜਾ ਏਜੰਟਾਂ ਦਾ ਹੈ। ਕਿਸੇ ਨੇ ਕਿੱਲਾ ਜ਼ਮੀਨ ਆ ਉਹ ਵੇਚਤੀ, ਅਗਲਾ ਕਹਿੰਦਾ ਉਧਰ ਜਾ ਕੇ ਕਮਾ ਕੇ ਲਿਆਵਾਂਗੇ। ਕਿਸੇ ਨੇ ਦੋ ਕਿੱਲੇ ਵੇਚਤੀ, ਉਧਰ ਲੜਕੀਆਂ ਵਿਚਾਰੀਆਂ ਆਪਦਾ ਜਿਸਮ ਤੇ ਕਿਹੜੀਆਂ ਗੱਲਾਂ ਪੁੱਛੋ ਨਾ ਯਾਰ, ਬਹੁਤ ਮਾੜਾ ਹਾਲ ਹੈ। ਗੱਲ ਫੇਰ ਉੱਥੇ ਆ ਗਈ, ਇਸ ਉਮਰ ਦੇ ਵਿੱਚ ਮਾੜੇ ਚੰਗੇ ਦਾ ਪਤਾ ਨਹੀਂ ਹੁੰਦਾ। ਉਧਰਲੇ ਲਿਆ ਕੇ ਕਾਲੇ ਰੰਗ ਦੀ ਕਾਰ, ਇੱਧਰ ਘਰਦਿਆਂ ਕੋਲੇ ਦਸ ਹਜ਼ਾਰ ਵਾਲਾ ਫੋਨ ਹੁੰਦਾ, ਉਹ ਕਦੇ ਚੱਲਦਾ, ਕਦੇ ਬੰਦ ਹੋ ਜਾਂਦਾ, ਕਦੇ ਹੈਂਗ ਹੋ ਜਾਂਦਾ। ਉੱਥੇ ਜਿਹੜੇ ਸ਼ਿਕਾਰੀ ਹੈ ਉਹ ਆਈਫੋਨ ਆਖਦੇ ਆ ਚੱਕ। ਹੁਣ ਤੁਹਾਡੇ ਹੱਥ 'ਤੇ ਯਾਰ ਪੰਜਾਹ ਹਜ਼ਾਰ ਦਾ ਆਈਫੋਨ ਰੱਖਤਾ, ਜਿਹੜੀ ਲੜਕੀ ਕਦੇ ਪਿੰਡੋਂ ਬਾਹਰ ਜਿਹਨੇ ਪੈਰ ਨਹੀਂ ਪੱਟਿਆ, ਓਬੀਸਲੀ ਹੈ, ਕੁਦਰਤੀ ਗੱਲ ਹੈ ਯਾਰ, ਉਹਨੇ ਹਵਾ 'ਚ ਆਉਣਾ ਹੀ ਆਉਣਾ, ਉਮਰ ਐਸੀ ਹੈ। ਫਿਰ ਘਰੋਂ ਦੂਰ ਹੈ, ਇਹ ਤਾਂ ਹੈ ਨਹੀਂ ਵੀ ਕੋਈ ਮਲੋਟ ਹੈ, ਬਠਿੰਡੇ ਹੈ, ਡੱਬਵਾਲੀ ਹੈ, ਕੋਈ ਮੁਕਤਸਰ ਹੈ, ਅਬੋਹਰ ਹੈ, ਕੋਈ ਪਿੰਡ ਦਾ ਟੱਕਰ ਜੂ, ਕੋਈ ਨਾਨਕਿਆਂ ਦਾ ਮਾਮੇ ਕਾ ਗੁਆਂਢੀ ਟੱਕਰ ਜੂ, ਕੋਈ ਫਲਾਨਿਆਂ ਦੀ ਬੁੜੀ ਟੱਕਰ ਜੂ, ਕਿਸੇ ਦਾ ਜਵਾਕ ਟੱਕਰ ਜੂ, ਸੌ ਸੰਗ ਸ਼ਰਮ ਹੈ, ਕੋਈ ਬੱਸ 'ਚ ਬੈਠਾ ਪਿੰਡ ਦਾ ਟੱਕਰ ਜੂ।
ਇਹ ਗੱਲਾਂ ਤਾਂ ਹੈ ਨਹੀਂ। ਉੱਥੇ ਨਾ ਕਿਸੇ ਨੇ ਟੱਕਰਨਾ, ਨਾ ਕਿਸੇ ਨੇ ਮਿਲਣਾ। ਆਈਫੋਨ ਹੱਥ 'ਚ, ਲੋਅਰ ਟੀ-ਸ਼ਰਟ ਪਾ ਕੇ ਤੇ ਚੰਗੀ ਗੱਡੀ 'ਚ ਬਹਿ ਕੇ ਬੀਚ ਤੇ ਜਾਣਾ। ਬੀਚ ਤੇ ਜਦੋਂ ਨਿੱਕਾ ਜਿਹਾ ਪਿਆਲੀ ਕਰੀ, ਉਹਨੂੰ ਕੀ ਕਹਿੰਦੇ ਹੁੰਦੇ ਆ, ਪੜ੍ਹਾ ਕੇ ਜੇ ਐਂ ਜੇ ਕਰ ਦਿੰਦੇ ਚੀਅਰਸ, ਉਹ ਕਰੀ, ਬੰਦਾ ਨਸ਼ੇ 'ਚ ਆ ਗਿਆ। ਇੱਕ ਜਵਾਨੀ ਦਾ ਨਸ਼ਾ, ਇੱਕ ਪਿਆਲੀ ਦਾ ਨਸ਼ਾ, ਉੱਤੋਂ ਆਈਫੋਨ ਦਾ ਨਸ਼ਾ, ਚੌਥਾ ਕਿਸੇ ਨੇ ਤੁਹਾਨੂੰ ਪ੍ਰਭਾਵਿਤ ਕਰਿਆ, ਤਾਂ ਲੜਕੀਆਂ ਮਿੱਤਰੋ ਬਹੁਤ ਸਾਰੀਆਂ ਵਿਚਾਰੀਆਂ ਰੋਡ ਤੇ ਆ ਗਈਆਂ। ਮਾੜਾ ਹਾਲ ਹੈ। ਘਰੇ ਆਉਂਦੀਆਂ, ਦਿਖਦਾ ਕੁਛ ਨਹੀਂ, ਕਿਉਂਕਿ ਮਾਂ ਪਿਓ ਨੇ ਕਿੱਲਾ ਕਿੱਲਾ, ਦੋ ਦੋ ਕਿੱਲੇ ਜ਼ਮੀਨ ਹੈ ਵੇਚ ਕੇ ਤੋਰਿਆ, ਗਹਿਣੇ ਗੱਟੇ ਕਰਕੇ, ਸੋਨਾ ਗਹਿਣੇ ਕਰਤਾ, ਥਾਂ ਗਹਿਣੇ ਕਰਤਾ। ਇੱਧਰ ਦੇਖਦੀਆਂ ਦਿਖਦਾ ਕੁਛ ਨਹੀਂ, ਉੱਥੇ ਖਰਚਾ ਨਹੀਂ ਪੂਰਾ ਹੁੰਦਾ, ਕੀ ਕਰਨ? ਤਾਂ ਜਿਹੜੇ ਸ਼ਿਕਾਰੀ ਲੋਕ ਹੈ ਉਹ ਫਿਰ ਉਹਨੂੰ ਪੱਟਦੇ ਆ ਕਿ ਫਲਾਨੀ ਲੜਕੀ ਹੈ ਜਿਹੜੀ, ਫਲਾਨਾ ਲੜਕਾ ਜਿਹੜਾ, ਉਹਨੂੰ ਆਹ ਲੋੜ ਹੈ। ਉਹਦਾ ਜਿਹੜਾ ਸਰਕਲ ਹੁੰਦਾ ਉਹਦੇ 'ਚੋਂ ਇਹ ਪਤਾ ਕਰਦੇ ਆ ਮਿੱਤਰੋ, ਤਾਂ ਫਿਰ ਇਹ ਗੱਲਾਂ ਹੋ ਜਾਂਦੀਆਂ। ਹੁਣ ਗੱਲ ਤੇ ਆਉਣੇ ਆ ਭਾਨੇ ਵਾਲੀ ਤੇ। ਜਦੋਂ ਬੰਦਾ ਜਿਹੜਾ ਪੋਲੀਟੀਸ਼ੀਅਨ ਹੈ ਜਾਂ ਲੋਕ ਲੀਡਰ ਹੈ, ਪਬਲਿਕ ਫਿਗਰ ਹੈ, ਜਦੋਂ ਬੰਦਾ ਗਰਮ ਹੋਇਆ ਨਹੀਂ ਤੇ ਗਿਆ ਨਹੀਂ, ਭਾਵੇਂ ਉਹਨੂੰ ਕਿੰਨੇ ਲੋਕ ਪ੍ਰਵੋਕ ਕਰਨ ਵਾਲੇ ਹੋਣ। ਪ੍ਰਕਾਸ਼ ਸਿੰਘ ਬਾਦਲ ਵਰਗੇ ਪੰਜ ਵਾਰੀ ਮੁੱਖ ਮੰਤਰੀ ਤਾਂ ਹੀ ਬਣ ਗਏ। ਉੱਨੀ ਸੌ ਸਤਵੰਜਾ ਤੋਂ ਲੈ ਕੇ ਦੋ ਹਜ਼ਾਰ ਚੌਵੀ ਪੱਚੀ ਤੱਕ, ਤਰਤਾਲੀ ਤੇ ਪੱਚੀ, ਤਰਤਾਲੀ ਤੇ ਵੀਹ, ਤਰੇਹਠ ਤੇ ਪੰਜ, ਮੰਨ ਲਾ ਪੈਂਹਠ ਸੱਤਰ ਸਾਲ ਤਾਂ ਹੀ ਰਾਜਨੀਤੀ 'ਚ ਰਹਿ ਗਏ। ਉਹ ਠੰਡੇ ਰਹੇ। ਸਾਹਮਣੇ ਗਾਲਾਂ ਕੱਢ ਗਿਆ ਕੋਈ, ਚੁੱਪ ਕਰਕੇ, ਭਲਾ ਹੈ ਭਾਈ ਤੇਰਾ ਹੈਂ। ਪਰ ਭਾਨਿਆ, ਤੇਰੀ ਜਿਹੜੀ ਬੋਲ ਬਾਣੀ ਹੈ ਮਿੱਤਰਾ, ਬਿਲਕੁਲ ਕਾਮਯਾਬ ਨਹੀਂ ਯਾਰ। ਲੱਖੇ ਵਰਗੇ ਤੈਨੂੰ ਖਿੱਚੀ ਜਾਂਦੇ ਐ, ਤੂੰ ਜਵਾਕਾਂ ਵਾਂਗੂ ਲੜੀ ਜਾਂਦਾ ਬੋਹੜ ਥੱਲੇ ਖੜਾ ਉੱਥੇ ਮੋਹਾਲੀ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ, ਮੈਂ ਨਹੀਂ ਤੇਰੀ ਸੁਣਨੀ ਬਈ, ਮੈਂ ਨਹੀਂ ਕਰਨੀ। ਆਪਦੀ ਬੇਇੱਜ਼ਤੀ ਆਪ ਕਰਾਈ ਜਾਂਦਾ। ਵੀਹ ਕੈਮਰੇ ਤੈਨੂੰ ਅੱਗੋਂ ਰਿਕਾਰਡ ਕਰ ਰਹੇ ਐ। ਭਾਨਾ ਜੀ, ਛੋਟਾ ਭਰਾ ਹੈ, ਹੱਥ ਬੰਨੇ ਮੇਰਾ ਭਰਾ, ਜੇ ਗਰਾਊਂਡ ਤੇ ਲੰਬਾ ਸਮਾਂ ਚੱਲਣਾ, ਕਿਸੇ ਦੇ ਕਮੈਂਟ ਕਰਨ ਪਿੱਛੇ ਅੰਮ੍ਰਿਤਪਾਲ mp ਨੇ ਲੜਾਈ ਵਿੱਢੀ, ਡਿਬਰੂਗੜ੍ਹ ਬੈਠਾ, ਸਮਝ ਗਿਆ? ਅਗਲਿਆਂ ਨੇ ਤਾਂ ਪ੍ਰਵੋਕ ਕਰਨਾ ਹੈ, ਪਰ ਤੂੰ ਜੇ ਹੋਮਿਓਪੈਥਿਕ ਦੀ ਦਵਾਈ ਵਰਗਾ ਇਲਾਜ ਕਰਨਾ ਹੈ, ਜੇ ਤਾਂ ਇੱਕ ਵਾਰੀ ਗੋਲੀ ਲੈ ਕੇ ਸਿਰ ਦੁਖਣੋਂ ਹਟਾਉਣਾ ਹੈ, ਤਾਂ ਭਾਵੇਂ ਸਵੇਰੇ ਕਿਸੇ ਦੇ ਗਲ ਪੈ ਜਾ।
ਪਰ ਜਿਵੇਂ ਹੋਮਿਓਪੈਥਿਕ ਜੜੋਂ ਚੱਕ ਦਿੰਦੀ ਹੈ ਦਵਾਈ ਨੂੰ, ਆ ਸੌਰੀ, ਰੋਗ ਨੂੰ, ਹੋਮਿਓਪੈਥੀ ਦੀ ਦਵਾਈ ਅਕੇ ਮੇਰਾ ਯਾਰ ਕਿ ਹੋਮਿਓਪੈਥੀ ਦੀ ਦਵਾਈ ਵਰਗਾ ਜਿਹੜਾ ਜੜ੍ਹ ਚੋਂ ਰੋਗ ਮੁਕਾਉਂਦਾ। ਜੇ ਹੋਮਿਓਪੈਥਿਕ ਦੀ ਦਵਾਈ ਬਣ ਜਾ ਮਿੱਤਰਾ, ਤੇ ਹੋਮਿਓਪੈਥਿਕ ਦੀ ਦਵਾਈ ਵਰਗਾ ਲੋਕਾਂ ਨੂੰ ਰਿਜ਼ਲਟ ਦੇ ਤੱਥ ਤੇਰੇ ਕੋਲ ਇੰਨੇ ਹੋਣ ਕਿ ਪ੍ਰਸ਼ਾਸਨ, ਅਫੀਸਰ ਸਾਹਿਬਾਨ ਤੁਹਾਡੀ ਗੱਲ ਸੁਣਨ ਵਾਸਤੇ ਮਜਬੂਰ ਹੋ ਜਾਣ। ਜਿਵੇਂ ਸੁਖਪਾਲ ਸਿੰਘ ਖਹਿਰਾ ਹੈ, ਤੱਥਾਂ ਤੇ ਗੱਲ ਕਰਦਾ। ਹਾਲਾਂਕਿ ਭਾਵੇਂ ਰਾਜੇ ਵੜਿੰਗ ਹੋਰੀਂ ਵਿਰੋਧੀ ਧਿਰ ਦੇ ਨੇਤਾ, ਸਭਾ ਸਭ ਦੀ ਸਰਕਾਰ ਨਾਲ ਸੈਟਿੰਗ ਹੈ, ਸਾਰੇ ਕੱਚਾ ਜਿਹਾ ਧੂੰਆਂ ਮਾਰੀ ਜਾਂਦੇ ਆ, ਸਾਰੇ ਡਰੀ ਜਾਂਦੇ ਆ, ਉਹ ਗੱਲ ਨਹੀਂ ਕਰਦੇ, ਪਰ ਸੁਖਪਾਲ ਖਹਿਰੇ ਕੋਲੇ ਇੱਕ ਤੱਥ ਹੈ। ਪ੍ਰਗਟ ਸਿੰਘ ਵੀ ਉਹਨਾਂ ਦੀ ਪੈੜ ਤੇ ਪੈੜ ਧਰ ਕੇ ਚੱਲ ਰਿਹਾ। ਉਵੇਂ ਤੁਹਾਡੇ ਕੋਲੇ ਤੱਥ ਹੋਣ। ਜੇ ਲੱਖਾ ਸਿਧਾਣਾ ਸਿਆਣਾ ਬਣਿਆ ਤਾਂ ਭਾਨਾ ਸਿਆਂ ਤੂੰ ਵੀ ਬਣ, ਤੇਰੇ ਕੋਲੇ ਅਮਿਤੋਜ ਮਾਨ ਵਰਗਿਆਂ ਦੀ ਸਿੱਖਿਆ, ਵੱਡੇ ਦਿਮਾਗ ਦੀ, ਜਿਹੜੇ ਬੰਬੇ ਵਗੈਰੇ ਸ਼ਹਿਰ 'ਚ ਰਹਿ ਕੇ ਆਏ ਹੈ, ਉਹਨਾਂ ਦੀ ਸਿੱਖਿਆ ਮਿੱਤਰਾ ਭਾਨਾ ਸਿਆਂ। ਤੇ ਮਿੱਤਰੋ, ਜਿਹੜਾ ਲੋਟੂ ਟੋਲਾ ਨਾ ਏਜੰਟਾਂ ਦਾ, ਇਹਦੇ ਤੋਂ ਜਿੰਨਾ ਬਚ ਸਕਦੇ ਆ ਬਚੋ। ਜਿਹੜੇ ਤੁਹਾਡੇ ਰਿਸ਼ਤੇਦਾਰ, ਆਂਢੀ ਗੁਆਂਢੀ, ਮਿੱਤਰ, ਉਹਨਾਂ ਦੀ ਠੋਕ ਕੇ ਮਦਦ ਕਰੋ, ਉਹਨਾਂ ਦਾ ਸਾਥ ਦਿਓ। ਤੇ ਪੀੜਤ ਲੋਕ ਵੀ, ਇਹ ਗੱਲ ਆ ਮਿੱਤਰੋ, ਜਿਵੇਂ ਲੱਖਾ ਦਾ ਸੀ, ਪਤਲੀ ਗਲੀ ਨਿਕਲ ਜਾਂਦੇ ਜਦੋਂ ਤੁਹਾਡੇ ਪੈਸੇ ਆ ਜਾਂਦੇ ਆ, ਪਰ ਪੀੜਤ ਉਹ ਕਿੱਲੇ ਦੋ ਕਿੱਲਿਆਂ ਵਾਲੇ, ਕਿਉਂਕਿ ਨਾ ਕਦੇ ਯਾਤਰਾ ਤੇ, ਨਾ ਕਦੇ ਮੇਲਿਆਂ ਤੇ ਸਰਦਾਰਾਂ ਦੇ ਬੰਦੇ ਨਹੀਂ ਜਾਂਦੇ ਤੇ ਨਾ ਹੀ ਉਹ ਤੁਹਾਡੇ ਵਾਂਗੂ ਪੈਸੇ ਫਸਾਉਣ। ਸ਼ੇਅਰ ਕਰਿਓ ਮੇਰੇ ਭਰਾ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।